ਵਾਲਾ ਹੀ ਹੈ ਨਾ?
ਹਾਂਜੀ, ਖੜਕ ਸਿੰਘ ਵਾਲਾ ਜੀ।
ਇਹ ਹੈਗਾ ਕੱਦੂ ਦਾ ਘਰ ਜੀ।
ਹਾਂਜੀ ਹਾਂਜੀ।
ਤੇ ਇਹ ਹੈ ਬਾਬਾ, ਮਤਲਬ ਲੋਕ ਇਹਨੂੰ ਕਹਿੰਦੇ ਆ ਜਾਂ ਮਤਲਬ ਆਪ ਦੇ ਤੌਰ ਤੇ ਬਣਿਆ। ਇਹਦੇ ਘਰ ਦਾ ਅਸੀਂ ਰੰਗ ਢੰਗ ਦੇਖ ਲਿਆ।
ਹੂੰ।
ਸੋ ਇਹ ਜਿਹੜਾ ਵੀਰ ਹੈ, ਇਹਨੇ ਨਾ ਮਤਲਬ ਆਪਣੀ ਕਮੀਜ਼ ਉਤਾਰ ਕੇ ਇੱਕ ਦਿਨ ਮੈਨੂੰ ਵੀਡੀਓ ਪਾਈ ਸੀ ਵੀ ਮੇਰੇ ਖੜਕ ਸਿੰਘ ਵਾਲੇ ਦਾ ਇੱਕ ਬਾਬਾ ਕੱਦੂ, ਤੇ ਉਹਨੇ ਮੇਰੇ ਮਤਲਬ ਪਰਿਵਾਰ, ਇਹਨਾਂ ਦਾ ਮਾਂ ਮੰਮੀ ਪਾਪਾ ਜਿਹੜੇ ਆਉਂਦੇ ਸੀ ਇਹਦੇ ਕੋਲੇ, ਤੇ ਗਾਂਹ ਮਤਲਬ ਅਹ ਵਹਿਮ ਭਰਮ ਚ ਇਦਾਂ ਪਾਇਆ ਵੀ ਤੁਹਾਡੇ ਮੁੰਡੇ ਕੰਮਕਾਰ ਤਾਂ
ਹੂੰ।
ਪੂਰੀ
ਚਲੋ ਕੋਈ ਵੀ ਨਹੀਂ ਅੱਜ ਕੱਲ ਕਰਦੇ ਜਵਾਕ, ਤੇ ਵੀ ਮੁੰਡਾ ਕੰਮ ਨਹੀਂ ਕਰਦੇ ਤੇ ਪਿੱਛੇ ਘੋਰੀ ਦਾ ਪਹਿਰਾ।
ਹੂੰ।
ਤੇ ਇਹਦੇ ਘਰੇ ਗਿਆ, ਇਹਦੇ ਲਾਏ ਆ ਲਾ ਓਏ ਆ ਲਾਈ ਇਹਦੇ ਮਤਲਬ ਨਾ
ਉਧਰ ਮੁਕਰੀ।
ਆਈ ਸਭ
ਚਮਟੇ ਲਾਏ ਆ ਜੀ ਗਰਮ ਕਰ ਕਰਕੇ ਆ,
ਆਏ।
ਹੂੰ।
ਠੀਕ ਹੈ। ਔਰ ਕੱਲੇ ਚਮਟੇ ਨਹੀਂ, ਚਲੋ ਇਹ ਤਾਂ ਹੁਣ ਮਾਸ ਸਹੀ ਹੋ ਗਿਆ ਹਨਾ, ਪਰ ਵੱਟ ਇਹ ਆ ਵੀ ਇਹਦੇ ਤੋਂ ਕਿੰਨੇ ਪੈਸੇ ਲਏ ਤੇਰੇ ਤੋਂ?
ਹੂੰ।
ਚਾਲੀ ਜਾਂ ਪੰਤਾਲੀ ਹਜ਼ਾਰ ਲੈ ਗਏ ਜੀ।
ਇਹਦੇ ਤੋਂ ਚਾਲੀ ਪੰਤਾਲੀ ਹਜ਼ਾਰ ਰੁਪਇਆ ਨਗਦੀ ਵੀ ਲੈ ਗਿਆ ਹਨਾ।
ਹੂੰ।
ਉਹ ਇਸ ਕਰਕੇ ਚਲੋ ਅਸੀਂ ਨਹੀਂ ਚਾਹੁੰਦੇ ਲੋਕ, ਪਹਿਲਾਂ ਤਾਂ ਅਸੀਂ ਕਹਿੰਦੇ ਵੀ ਲੋਕ ਹੀ ਭੇਡਾਂ ਜਿਹੜੇ ਇਹੋ ਜਿਹੇ ਢੋਂਗੀ ਸਾਧਾਂ ਦੇ ਕੋਲੇ ਜਾਂਦੇ।
ਹਾਂ।
ਲੋਕਾਂ ਨੂੰ ਅਸੀਂ ਵਾਰ-ਵਾਰ ਬੇਨਤੀਆਂ ਕਰ ਰਹੇ ਹਾਂ ਵੀ ਜਾਗਰੂਕ ਹੋ ਜਾਓ, ਸੁਚੇਤ ਹੋ ਜਾਓ। ਤੋ ਇਹ ਚਲੋ ਇਹਨੇ ਇੱਕ ਵੀਡੀਓ ਪਾ ਕੇ ਮੇਰੇ ਤਾਈਂ ਚਲੋ ਗੱਲਬਾਤ ਗਈ ਤੇ ਮੈਂ ਅੱਜ ਤੁਹਾਡੇ ਨਗਰ ਆਇਆ। ਉਹ ਉਹਦੇ ਘਰ ਵਾਲੀ ਭੈਣ ਸੀਗੀ ਘਰੇ, ਤੇ ਉਹ ਕਹਿੰਦੀ ਵੀ ਘਰ ਵਾਲਾ ਤੇ ਹੈ ਨਹੀਂਗਾ, ਉਹ ਗਿਆ
ਹੂੰ।
ਉਹ ਮਾਤਾ ਉਹ ਮਾਤਾ ਵੀ ਆ ਗਈ ਜੀ।
ਹੋਇਆ ਅਹ, ਮਤਲਬ ਗੱਠਾਂ ਗੁੱਠਾਂ ਵਾਲੇ ਪਾਸੇ।
ਗੱਠਾਂ ਵਾਲਾ।
ਤੋ ਇੱਕ ਤਾਂ ਬੇਨਤੀ ਇਹੀ ਹੈ ਵੀ ਅਸੀਂ ਇਹ ਵੀ ਐਡੇ ਤਕੜੇ ਤਾਂ ਮੈਨੂੰ ਲੱਗਦਾ ਹੈ ਨਹੀਂ।
ਹਾਂਜੀ ਹਾਂਜੀ।
ਪਹਿਲੀ ਗੱਲ ਤਾਂ ਸਾਡੀ ਐਫ ਆਈ ਆਰ ਦੀ ਮੰਗ ਆ, ਜਿਹੜਾ ਬੰਦਾ ਇਹੋ ਜਿਹੇ ਲੋਕ ਮਤਲਬ ਇੰਨਾ ਕੁਛ ਯਾਰ ਕਰਕੇ ਤੁਸੀਂ ਚਮਟੇ ਲਾਉਣੇ ਹੋ,
ਚਲੀ ਗਈ।
ਹੂੰ।
ਸਾਨੂੰ ਵਿਖਾਵੇ ਘੋਰੀ ਕਿੱਥੇ ਬੈਠਾ ਜਾਂ ਸਾਡੇ ਚੋਂ ਕੱਢੇ ਖਾਂ।
ਹੂੰ।
ਗੱਲ ਇਹ ਹੈ ਵੀ ਇੱਕ ਤਾਂ ਇਹਦੀ ਰਾਸ਼ੀ ਮੋੜੇ, ਇੱਕ ਇਹਦਾ ਜਿਹੜਾ ਅਹ, ਪਖੰਡ ਦਾ ਅੱਡਾ ਚਲਾਇਆ ਇਹ ਬੰਦ ਕਰੇ ਜੀ।
ਠੀਕ।
ਇਹ ਤੁਹਾਡੇ ਪਿੰਡ ਦੀ ਪੰਚਾਇਤ ਦੇ ਮੂੰਹ ਕਰਕੇ ਅਸੀਂ ਚਲੋ ਬੇਨਤੀ ਤੁਹਾਨੂੰ ਕਰ ਰਹੇ ਹਾਂ ਵੀ ਅਸੀਂ ਐਫ ਆਈ ਆਰ ਦੀ ਉੱਤੇ ਮੰਗ ਕਰਦੇ ਹਾਂ, ਪਰ ਫਿਰ ਵੀ ਉਸ ਤੋਂ ਪਹਿਲਾਂ
ਠੀਕ।
ਤੋੜੇ ਦਾ ਪਿੰਡ ਦੀ ਸਹਿਮਤੀ ਹੈ ਵੀ ਇਹਨਾਂ ਦੀ, ਚਲੋ ਵੀ ਇਹਨਾਂ ਦਾ ਆਪਦਾ।
ਜੇ ਕੋਈ ਹਾਂ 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 ਪਖੰਡ ਦਾ ਅੱਡਾ ਬੰਦ ਕਰ ਦੇ ਵੀ ਉਹ ਆਪਦੀ ਗੱਦੀ ਚੱਕ ਕੇ ਜਿੱਥੇ ਮਰਜ਼ੀ ਦੇ ਕੇ ਆਵੇ ਸਮਾਨ, ਤੇ ਇਸ ਇਹਨੂੰ ਇਨਸਾਫ ਹੈ, ਇਹਦੇ ਪੈਸੇ ਜਿਹੜੇ ਵਾਪਸ ਦਿੱਤੇ ਜਾਣ ਜੀ।
ਹਾਂ,
ਅਸੀਂ ਅਹ, ਇੱਕ ਮਹੀਨੇ ਦੀ ਮੋਹਲਤ ਦੇ ਦਿੰਦੇ ਹਾਂ, ਪੂਰਾ ਇੱਕ ਮਹੀਨਾ।
ਠੀਕ ਹੈ।
ਬੀਬੀ ਜੀ, ਤੁਸੀਂ ਕੱਦੂ ਦੇ ਮਾਤਾ ਹੋ?
ਆਪ ਆਪ ਥੋੜਾ।
ਆਓ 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 ਆਓ।
ਹਾਂ,
ਬੀਬੀ, ਆ ਮੁੰਡੇ ਦੇ ਢੂਈ ਕੀਤੀ ਪਈ ਹੈ ਇਹਨਾਂ ਨੇ ਮਾਰ ਮਾਰ ਤੇਰੇ ਮੁੰਡੇ ਨੇ ਚਮਟੇ, ਬੁਰਾ ਹਾਲ।
ਅੱਛਾ, ਠੀਕ ਹੈ।
ਤੇ ਇਹ ਗਿਆ ਸੀਗਾ ਉੱਥੇ, ਉਹਦੇ ਤੇਰਾ ਮੁੰਡਾ ਘਰੇ ਗਿਆ ਸੀਗਾ ਤੇ ਇਹ ਤੋਂ ਨਗਦੀ ਲਈ ਹੈ ਚਾਲੀ ਹਜ਼ਾਰ ਰੁਪਈਆ।
ਅੱਛਾ, ਠੀਕ ਹੈ।
ਸੁਣ ਲਓ, ਤੇ ਅੱਜ ਤੁਹਾਡੇ ਆਏ ਘਰੇ, ਉਹਦੇ ਹੈਗੇ ਭਾਗ ਚੰਗੇ ਵੀ ਘਰੇ ਨਹੀਂ ਮਿਲਿਆ।
ਠੀਕ ਹੈ ਜੀ।
ਇੱਕ ਤਾਂ ਉਹਨੂੰ ਕਹ ਜਿਹੜਾ ਪਖੰਡ ਦਾ ਅੱਡਾ ਚਲਾਇਆ ਬੰਦ ਕਰ ਦੇ, ਬੰਦ ਕਰ ਦੇਵੇ।
ਠੀਕ ਹੈ ਜੀ। ਠੀਕ ਹੈ।
ਇਹ ਨਹੀਂਗਾ ਵੀ ਨਹੀਂ, ਅਸੀਂ ਕਾਰਵਾਈ ਕਾਨੂੰਨੀ ਕਰਾਵਾਂਗੇ। ਅਸੀਂ ਤੁਹਾਡੇ ਪਿੰਡ ਦੀ ਪੰਚਾਇਤ ਮੋਹਤਬਾਰ ਖੜੇ, ਅਸੀਂ ਤਾਂ ਬੇਨਤੀ ਕਰ ਰਹੇ ਹਾਂ, ਤੁਸੀਂ ਕੋਈ ਐਡੇ ਸ਼ਾਹੂਕਾਰ ਹੈ ਨਹੀਂਗੇ।
ਠੀਕ ਹੈ ਜੀ, ਠੀਕ ਹੈ। ਠੀਕ ਹੈ ਜੀ, ਠੀਕ ਹੈ। ਠੀਕ ਹੈ ਜੀ, ਠੀਕ ਹੈ।
ਤੇ ਦੂਜੀ ਬੇਨਤੀ ਹੈ, ਇਹਨੂੰ ਇਹਦੀ ਜਿਹੜੀ ਲਈ ਨਗਦੀ ਹੈ ਚਾਲੀ ਹਜ਼ਾਰ ਰੁਪਇਆ, ਚਾਲੀ ਕਿ ਪੰਤਾਲੀ ਰੁਪਏ, ਉਹ ਪੈਸੇ ਵਾਪਸ ਦਵਾਏ ਜਾਣ।
ਪੰਤਾਲੀ ਜੀ।
ਇੱਕ ਮਹੀਨੇ ਦੀ ਮੋਹਲਤ ਦਿੰਨੇ ਅਸੀਂ,
ਠੀਕ ਹੈ ਜੀ।
ਪੰਚਾਇਤ ਪੰਚਾਇਤ ਦੇ ਸਾਹਮਣੇ।
ਇੱਕ ਮਹੀਨੇ ਤੋਂ ਆਹ ਪੰਚਾਇਤ ਦੇ ਸਨਮੁਖ।
ਹਾਂ,
ਠੀਕ ਹੈ।
ਪੰਚਾਇਤ ਜੀ ਬੇਨਤੀ ਹੈ ਵੀ ਜੇ ਇਹ ਇੱਕ ਮਹੀਨੇ ਚ ਪੈਸੇ ਨਹੀਂ ਮੋੜਦਾ ਤੇ ਜਾਂ ਅੱਡਾ ਨਹੀਂ ਚੱਕਦਾ,
ਲਿਖਤੀ ਰੂਪ
ਅੱਛਾ ਜੀ।
ਇਹ ਸਾਹਮਣੇ ਲਿਖਿਆ।
ਅਸੀਂ ਇਹ ਤੇ ਕਾਨੂੰਨੀ ਕਾਰਵਾਈ ਕਰਾਵਾਂਗੇ।
ਠੀਕ ਹੈ।
ਫਿਰ ਜਿਹੜੀ ਪੰਚਾਇਤ ਮਗਰ ਆਊਗੀ ਤੇ ਉਹਦੇ ਖਿਲਾਫ ਵੀ ਅਸੀਂ ਚੱਲਾਂਗੇ।
ਠੀਕ ਹੈ।
ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।